ਜਿਹੜੇ ਕਹਿੰਦੇ ਰਹਿੰਦੇ ਪੰਜਾਬ ਆ ਤੇ ਪੰਜਾਬ ਆ ਕੇ ਗੱਲ ਕਰ ਤੇ ਤੂੰ ਸਾਡੇ ਅੱਗੇ ਲੱਗ ਤੇ ਅਸੀਂ ਜਿਹੜਾ ਹੈਗਾ ਆ ਉਹ ਤੈਨੂੰ ਫੋਲੋ ਕਰਾਂਗੇ, ਤੂੰ ਕਰ ਹਨਾ ਜੋ ਕਰਨਾ। ਪਹਿਲੀ ਗੱਲ ਤਾਂ ਮੈਂ ਬਲੈਕ ਲਿਸਟ ਨਹੀਂ ਹੈ ਉਹ ਬੰਦਿਆਂ ਵਾਂਗੂ, ਤੁਹਾਡੇ ਬੰਦਿਆਂ ਵਾਂਗੂ ਇੰਡੀਆ ਦੇ ਵਿੱਚ ਵੀ ਜਿਹੜਾ ਵੀ ਮੈਂ ਇੰਡੀਆ ਨਹੀਂ ਆ ਸਕਦਾ। ਹਰੇਕ ਸਾਲ ਮੈਂ ਇੰਡੀਆ ਆਉਣਾ ਤੇ ਦੋ ਤਿੰਨ ਮਹੀਨੇ ਰਹਿ ਕੇ ਜਾਂਦਾ, ਜਿੰਨੇ ਕੁ ਮੇਰੇ ਕੋਲ ਪੰਥਕ ਕਾਰਜ ਹੁੰਦੇ ਉਹ ਮੈਂ ਕਰਕੇ ਜਾਂਦਾ ਆ, ਠੀਕ ਹੈ। ਹੁਣ ਸੁਣ ਲਿਓ, ਠੀਕ ਹੈ, ਮੇਰਾ ਪਿੰਡ ਪੰਡੋਰੀ ਖਾਸ ਨਕੋਦਰ ਦੇ ਲਾਗੇ, ਠੀਕ ਹੈ। ਉੱਥੇ ਜਿੰਨੀ ਕੁ ਮੇਰੇ ਕੋਲ ਗੁੰਜਾਇਸ਼ ਹੁੰਦੀ ਆ, ਮੈਂ ਆਪਣਾ ਕਿਰਤ ਕਮਾਈ ਦੇ ਵਿੱਚੋਂ ਜਿੰਨੀ ਕੁ ਜੋਗਾ ਹੈਗਾ ਆ, ਮੈਂ ਆਪਣੇ ਪੈਸੇ ਦੇ ਨਾਲ ਜਿਹੜਾ ਹੈਗਾ ਆ ਉਹ ਕੰਮ ਕਾਰਜ ਕਰਦਾ ਪਿੰਡ ਦੇ ਵਿੱਚ। ਤੇ ਜੇ ਹੁਣ ਤੁਸੀਂ ਲੈਵਲ ਦੀ ਗੱਲ ਕਰਦੇ ਆ, ਹੁਣ ਕਈ ਵੇਲੇ ਸਵਾਲ ਇਹ ਵੀ ਹੁੰਦੇ ਆ ਵੀ ਤੇਰਾ ਲੈਵਲ ਨਹੀਂ ਹੈ, ਅੰਮ੍ਰਿਤਪਾਲ ਦੇ ਬਰਾਬਰ ਤੇਰਾ ਲੈਵਲ ਨਹੀਂ ਹੈ। ਇਹਦਾ ਜਵਾਬ ਮੈਂ ਕਿਸੇ ਹੋਰ ਦਾ Video 'ਚ ਦੇ ਦੂੰਗਾ, ਇਹ ਛੋਟਾ ਜਿਹਾ ਹੀ ਆ, ਵੈਸੇ ਇਹ 'ਚ ਨਹੀਂ ਮੈਂ ਗੱਲ ਕਰਨੀ। ਹੁਣ ਮੈਂ ਜਿਹੜਾ ਹੈਗਾ ਆ, ਜਿੰਨੀ ਕੁ ਮੈਂ ਕਿਰਤ ਕਰਦਾ ਵਾਂ ਉਹਦੇ ਵਿੱਚੋਂ ਮੈਂ ਦਸਵੰਧ ਕੱਢ ਕੇ ਆਪਣੀ ਸੇਵਾ ਕਰਦਾ। ਤੇ ਫਿਰ ਤੁਸੀਂ ਗੱਲ ਕਰਦੇ ਆ ਵੀ ਪ੍ਰਾਪਤੀ ਦੀ, ਜਿਹੜੇ ਵੱਡੇ ਆ, ਵੱਡਿਆਂ ਨੂੰ ਜੇ ਪ੍ਰਚਾਰ ਕਰੋਗੇ ਜਾਂ ਕੁਝ ਵੀ ਆ, ਜਿਹੜਾ ਇਨਸਾਨ ਵੱਡਾ ਹੋ ਚੁੱਕਾ ਆ, ਉਹਦੀ ਸਮਝ ਡਿਵੈਲਪ ਹੋ ਚੁੱਕੀ ਆ, ਉਹ 'ਚ ਐਟੀਟਿਊਡ ਆ ਗਿਆ ਆ, ਆਕੜ ਆ ਗਈ ਆ, ਉਹਨੂੰ ਬਦਲਣਾ ਬਹੁਤ ਜ਼ਿਆਦਾ ਔਖਾ ਹੁੰਦਾ। ਜੇ ਉਹ ਬੰਦਾ ਆਪ ਹੀ ਬਦਲਣਾ ਚਾਹੇ ਤਾਂ ਬਦਲ ਸਕਦਾ ਆਪਣੇ ਆਪ ਨੂੰ, ਨਹੀਂ ਤੇ ਕੋਈ ਕਿਸੇ ਨੂੰ ਬਦਲ ਨਹੀਂ ਸਕਦਾ। ਜੇ ਕਿਸੇ ਨੂੰ ਬਦਲ ਸਕਦਾ ਹੁੰਦਾ ਨਾ ਕੋਈ, ਤਾਂ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਪੁੱਤਰਾਂ ਦੀ ਜਿਹੜੀ ਸੋਚ ਬਦਲ ਲੈਣੀ, ਕਿਸੇ ਨੂੰ ਕੋਈ ਨਹੀਂ ਬਦਲ ਸਕਦਾ। ਉਹ ਬੰਦਾ ਜੇ ਆਪ ਹੀ ਨਹੀਂ ਬਦਲਣਾ ਚਾਹੁੰਦਾ, ਉਹਨੂੰ ਤੁਸੀਂ ਕਿੱਦਾਂ ਬਦਲ ਦਿਓਗੇ? ਇਸ ਕਰਕੇ ਮੈਂ ਕੀ ਕਰਦਾ ਆ, ਮੈਂ ਬੱਚਿਆਂ ਨੂੰ ਪੜ੍ਹਾ ਰਿਹਾ ਆ, ਬੱਚਿਆਂ ਨੂੰ ਗਿਆਨ ਦੇ ਰਿਹਾ ਆ। ਤੇ ਮੇਰੇ ਕੋਲ ਬੱਚੇ ਆਉਂਦੇ ਹੁੰਦੇ ਸੀ ਐਸਸੀ ਭਾਈਚਾਰੇ ਦੇ, ਤੇ ਉਹ ਕਹਿੰਦੇ ਵੀ ਸਾਡੇ ਘਰ ਦੇ ਕਹਿੰਦੇ ਆ ਵੀ ਤੁਸੀਂ ਗੁਰਦੁਆਰੇ ਨਾ ਜਾਇਆ ਕਰੋ। ਤੇ ਮੈਂ ਕਿਹਾ ਵੀ ਕਿਉਂ ਨਾ ਜਾਇਆ ਕਰੋ, ਕੀ ਗੱਲ ਹੋ ਗਈ ਹਨਾ? ਕਹਿੰਦੇ ਉਹ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਅੰਮ੍ਰਿਤ ਛਕਾ ਦੇਣਾ। ਤੇ ਮੈਂ ਕਲਾਸਾਂ ਵੀ ਲਾਉਣਾ ਵਾਂ ਪਿੰਡ ਦੇ ਵਿੱਚ, ਹੱਲੇ ਵੀ ਚਲੋ ਲੱਗ ਰਹੀਆਂ ਆ, ਤੇ ਜਦੋਂ ਆਉਣਾ ਹੁੰਦਾ ਉਦੋਂ ਤਾਂ ਚਲੋ ਜ਼ਿਆਦਾ ਨਿਆਣੇ ਜਿਹੜੇ ਹੁੰਦੇ ਆ, ਕਿਸੇ ਨੂੰ ਨਹੀਂ ਮੈਂ ਕਹਿੰਦਾ ਵੀ ਤੁਸੀਂ ਖੰਡੇ ਬਾਟੇ ਦੀ ਪੌਲ ਲਓ। ਮੇਰਾ ਕੰਮ ਹੈਗਾ ਗਿਆਨ ਦੇਣਾ, ਵਹਿਮ ਭਰਮ ਚੋਂ ਕੱਢਣਾ, ਲੋਕਾਂ ਨੂੰ ਸੋਝੀ ਦੇਣੀ। ਗੁਰੂ ਸਾਹਿਬ ਨੇ ਗੁਰਬਾਣੀ ਕਿਉਂ ਲਿਖੀ, ਕੀ ਅਸੀਂ ਪੜ੍ਹਨਾ ਵਾ, ਕਾਹਦੇ ਵਾਸਤੇ ਗੁਰਬਾਣੀ ਜ਼ਰੂਰੀ ਹੈ। ਮੈਂ ਮੰਤਰਾਂ ਵਾਂਗੂ ਗੁਰਬਾਣੀ ਨਹੀਂ ਪੜ੍ਹਾ ਕੇ ਉਹਨਾਂ ਨੂੰ ਕਮਲੇ ਨਹੀਂ ਬਣਾਉਣਾ ਚਾਹੁੰਦਾ ਵੀ ਹਾਂ ਵੀ ਤੁਸੀਂ ਤੁਹਾਡੀ ਆਹ ਮਨੋਕਾਮਨਾ ਪੂਰੀ ਹੋਊਗੀ, ਤੁਸੀਂ ਆਹ ਜਿਹੜਾ ਹੈਗਾ ਆਹ ਆਹ ਬਾਣੀ ਪੜ੍ਹੀ ਜਾਓ।
ਅਸੀਂ ਪੜ੍ਹਦੇ ਹਾਂ ਗੁਰਬਾਣੀ ਗਿਆਨ ਲੈਣ ਦੇ ਲਈ, ਉਹਨੂੰ ਗਿਆਨ ਲੈ ਕੇ ਆਪਣੇ ਜੀਵਨ ਦੇ ਵਿੱਚ ਅਪਲਾਈ ਕਰਨ ਦੇ ਲਈ। ਜੇ ਪਰਚੀ ਤੇ ਲਿਖਿਆ ਹੋਵੇ ਨਾ ਖੰਡ ਨਹੀਂ ਖਾਣੀ, ਖੰਡ ਨਹੀਂ ਖਾਣੀ, ਸੌ ਵਾਰੀ ਵੀ ਪੜ੍ਹ ਲਓਗੇ ਨਾ ਤਾਂ ਸ਼ੂਗਰ ਨਹੀਂ ਹਟਣੀ। ਸ਼ੂਗਰ ਹਟਣੀ ਆ ਉਹ ਤੇ ਜੇ ਲਿਖਿਆ ਨਾ ਵੀ ਖੰਡ ਨਹੀਂ ਖਾਣੀ ਤੇ ਖੰਡ ਖਾਣੀ ਛੱਡ ਕੇ ਫੇਰ। ਏਦੇ ਗੁਰਬਾਣੀ ਆ, ਜਿੰਨੇ ਮਰਜ਼ੀ ਪਾਠ ਕਰ ਲਓ, ਜਿੰਨੇ ਮਰਜ਼ੀ ਅਖੰਡ ਪਾਠ ਕਰਾ ਲਓ, ਜਿੰਨੀਆਂ ਮਰਜ਼ੀ ਵਹੀਰਾਂ ਕੱਢ ਲਓ, ਜਿੰਨਾ ਚਿਰ ਜਿਹੜੀ ਗੱਲ ਪੜ੍ਹੀ ਹੋਈ ਆ ਤੁਸੀਂ ਜਾਂ ਗੁਰੂ ਸਾਹਿਬ ਲਿਖ ਕੇ ਗਏ ਉਹਨੂੰ ਆਪਣੇ ਜੀਵਨ ਦੇ ਵਿੱਚ ਅਪਲਾਈ ਨਹੀਂ ਕਰਦੇ, ਤੁਹਾਡੇ 'ਚ ਕੁਛ ਚੇਂਜ ਨਹੀਂ ਆਉਣਾ। ਫਿਰ ਉਸ ਤੋਂ ਬਾਅਦ ਆ ਗਈ ਹਾਂ ਵੀ ਤੂੰ ਅੱਗੇ ਲੱਗ, ਮੈਂ ਅੱਗੇ ਲੱਗਣ ਨੂੰ ਤਿਆਰ ਆ। ਪਰ ਹੁਣ ਗੱਲ ਇੱਥੇ ਕਿ ਵੈਸੇ ਤੁਹਾਡੇ ਲਈ ਤਾਂ ਇੰਨੀ ਕੁ Video ਸੀਗੀ, ਜਿਹੜੇ ਮੇਰੇ ਵਿਰੋਧੀ ਆ ਜਿੰਨੀ ਕੁ ਮੈਂ ਬੋਲ ਗਿਆ ਮੈਂ, ਇਦੋਂ ਗਾਂਹ ਵਾਲੀ ਜਿਹੜੀ ਆ ਉਹ ਰਿਕੁਆਇਰਮੈਂਟ ਆ, ਤੁਹਾਡੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਇਹ ਅਕਲ ਦੀਆਂ ਗੱਲਾਂ ਹੈ। ਮੈਂ ਤਾਂ ਕਦੇ ਗੱਲ ਕੀਤੀ ਨਹੀਂ ਵੀ ਖਾਲਿਸਤਾਨ ਦੀ ਗੱਲ ਜਿਹੜੀ ਹੈਗੀ ਆ ਵੀ ਖਾਲਿਸਤਾਨ ਚਾਹੀਦਾ ਆ, ਪਰ ਅੰਮ੍ਰਿਤਪਾਲ ਸਹੀ ਨਹੀਂ ਜਿਹੜਾ ਹੈਗਾ ਵੀ ਖਾਲਿਸਤਾਨ ਦੀ ਮੰਗ ਕਰ ਰਿਹਾ। ਫੇਰ ਤੁਸੀਂ ਮੈਨੂੰ ਇਹ ਗੱਲ ਕਹਿ ਸਕਦੇ ਆ ਵੀ ਤੂੰ ਅੱਗੇ ਲੱਗ ਕੇ ਕਰ ਲਾ। ਮੈਂ ਤੇ ਇਹ ਗੱਲ ਕਹਿ ਰਿਹਾ ਵਾਂ ਵੀ ਖਾਲਿਸਤਾਨ ਦੇ ਮੈਂ ਹੱਕ 'ਚ ਨਹੀਂ ਹੈ, ਮੈਂ ਖਾਲਸਾ ਰਾਜ ਦੇ ਹੱਕ 'ਚ ਆ। ਤੇ ਜਿਹੜੇ ਖਾਲਿਸਤਾਨ ਦੀ ਤੁਸੀਂ ਗੱਲ ਕਰਦੇ ਆ ਉਹ ਨਾ ਹੁਣ ਬਣਿਆ ਨਾ ਕੱਲ ਨੂੰ ਬਣੇ। ਤੇ ਜਿਹੜੇ ਖਾਲਸੇ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਆ ਉਹ ਅਸੀਂ ਅੱਜ ਵੀ ਬਣਾ ਲਈਏ, ਕੱਲ ਨੂੰ ਵੀ ਬਣਾ ਲਈਏ। ਖਾਲਸਾ ਰਾਜ ਤੇ ਖਾਲਿਸਤਾਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਖਾਲਿਸਤਾਨ ਦੇ ਵਿੱਚ ਹੋਣਗੇ ਹੁੱਲੜਬਾਜ਼, ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਵਾਲੇ ਲੋਕ, ਜਿਹੜਾ ਗੱਲ ਮੰਨਦਾ ਠੀਕ ਹੈ, ਨਹੀਂ ਮੰਨਦਾ ਸੋਧਾ ਲਾਉਣ ਵਾਲੇ ਲੋਕ, ਵੱਢਣ ਟੁੱਕਣ ਮਾਰਨ ਵਾਲੇ ਲੋਕ। ਐਜੂਕੇਸ਼ਨ ਵਾਲਾ ਤਾਂ ਲੋੜ ਹੀ ਨਹੀਂ, ਤੁਹਾਡੇ ਜਥੇਦਾਰ ਸਾਹਿਬ ਨੇ ਕਹਿਤਾ ਵੀ ਅਨਪੜ੍ਹ ਤਾਂ ਚੰਗੀ ਹੁੰਦੀ ਪੜ੍ਹਾਈ ਲਿਖੀ ਆ। ਹੁਣ ਅਸੀਂ ਇਸ ਚੀਜ਼ ਦੇ ਉਲਟ ਆ। ਹੁਣ ਮੈਂ ਜਿਹੜਾ ਪ੍ਰਚਾਰ ਕਰਦਾ ਆ, ਮੈਂ ਇਹ ਪ੍ਰਚਾਰ ਕਰਦਾ ਆ ਵੀ ਅਸੀਂ ਸਟੇਟ ਦੇ ਨਾਲ ਜਿਹੜੀ ਮੌਜੂਦਾ ਸਰਕਾਰ ਆ ਉਹਦੇ ਨਾਲ ਰਲ ਕੇ ਚੱਲਣਾ। ਕੋਈ ਸਰਕਾਰ ਨਹੀਂ ਰੋਕਦੀ ਨਾ ਅੰਮ੍ਰਿਤ ਛਕਾਉਣ ਤੋਂ, ਨਾ ਠੀਕ ਹੈ ਨਸ਼ੇ ਛਡਾਉਣ ਤੋਂ। ਫਿਰ ਜਿਹੜੀ ਤੁਸੀਂ ਗੱਲ ਕਰਦੇ ਹਾਂ ਭਾਈ ਵੀ ਨਸ਼ੇ ਤੂੰ ਛਡਾ, ਮੈਂ ਨਸ਼ੇ ਵੀ ਛਡਾ ਦੂੰਗਾ, ਨਸ਼ੇ ਵੀ ਛਡਾ ਦੂੰਗਾ, ਗੁਰਮਤਿ ਦਾ ਗਿਆਨ ਵੀ ਦੇ ਦੂੰਗਾ। ਤੇ ਜਿਹੜੀ ਬੰਦੀ ਸਿੰਘਾਂ ਵਾਲੀ ਗੱਲ ਆ ਵੀ ਬੰਦੀ ਸਿੰਘ ਜਿਹਨੇ ਜਿਹੜਿਆਂ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹਨਾਂ ਦੀ ਗੱਲ ਵੀ ਕਰ ਲਾਂਗੇ। ਪਰ ਇਹ ਸਾਰਾ ਸਿਸਟਮ ਚਲਾਉਣ ਦੇ ਲਈ ਪੈਸਾ ਚਾਹੀਦਾ ਹੁੰਦਾ, ਫੰਡਿੰਗ।
ਅਖੇ ਜੀ ਅੰਮ੍ਰਿਤਪਾਲ ਹੀ ਆ ਗਿਆ ਸੀਗਾ, ਇਦਾਂ ਕੋਈ ਬਾਹਰੋਂ ਛੱਡ ਕੇ ਨਹੀਂ ਆਉਂਦਾ ਹੁੰਦਾ। ਤੁਸੀਂ ਕਰੋ ਫੰਡਿੰਗ ਇਕੱਠੀ ਤੇ ਮੈਂ ਆਉਣ ਨੂੰ ਤਿਆਰ ਹਾਂ ਅਮਰੀਕਾ 'ਚ। ਹਰੇਕ ਬੰਦੇ ਨੂੰ ਜ਼ਿੰਦਗੀ ਜੀਣ ਦੇ ਲਈ ਪੈਸੇ ਦੀ ਲੋੜ ਪੈਂਦੀ ਆ, ਆਪਣੇ ਪਰਿਵਾਰ ਦੇ ਲਈ ਵੀ ਤੇ ਜਿਹੜੇ ਕਾਰਜ ਕਰਨੇ ਉਹਨਾਂ ਲਈ ਵੀ ਪੈਸਾ ਚਾਹੀਦਾ। ਜੇ ਮੈਂ ਜੇ ਮੈਂ ਜਿਹੜੇ ਕਾਰਜ ਕਰਾ ਰਿਹਾ ਨਾ ਆਪਣੇ ਪਿੰਡ, ਉਹ ਮੈਂ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਜਿੰਨਾ ਵੀ ਜਿੰਨੇ ਜੋਗਾ ਮੈਂ ਹੈਗਾ ਇਨਕਮ ਦੇ ਹਿਸਾਬ ਨਾਲ, ਜਿੰਨਾ ਕੁ ਮੈਂ ਅਫੋਰਡ ਕਰ ਸਕਦਾ, ਉਸ ਹਿਸਾਬ ਨਾਲ ਮੈਂ ਕਰਵਾ ਰਿਹਾ। ਤੇ ਅੰਮ੍ਰਿਤਪਾਲ ਹੁਣੀ ਕਿਹੜਾ ਜੇਬੀ ਚ ਲਾ ਰਿਹਾ? ਲੋਕਾਂ ਦੇ ਸਿਰ ਤੇ ਪੈਸਾ ਜਿਹੜਾ ਮੰਗਾ ਕੇ ਉਹ ਕੰਮ ਕਰ ਰਿਹਾ। ਤੁਸੀਂ ਮੈਨੂੰ ਭੇਜੋ ਪੈਸਾ ਤਾਂ ਮੈਂ ਕਰ ਦਿੰਦਾ ਪ੍ਰਚਾਰ। ਉਹਦੀਆਂ ਰਿਕੁਆਇਰਮੈਂਟਾਂ ਇਹ ਹੋਊਗੀਆਂ, ਜਿਹੜੀ ਮੈਂ ਗੱਲ ਕੀਤੀ ਸੀ, ਰਿਕੁਆਇਰਮੈਂਟਾਂ ਇਹ ਹੋਊਗੀਆਂ, ਅਸੀਂ ਕਰਨਾ ਸੱਚ ਦਾ ਪ੍ਰਚਾਰ, ਤੇ ਮੈਨੂੰ ਕੋਈ ਜਿਹੜਾ ਮਰਜ਼ੀ ਗਾਲਾਂ ਕੱਢੀ ਜਾਵੇ, ਭਾਵੇਂ ਮੇਰੇ ਮੂੰਹ ਤੇ ਵੀ ਆ ਕੇ ਗਾਲਾਂ ਕੱਢ ਦੇ, ਮੈਂ ਕਿਸੇ ਦਾ ਗੁੱਸਾ ਨਹੀਂ ਕਰਦਾ। ਮੈਂ ਗੁਰਬਾਣੀ ਪੜ੍ਹਦਾ ਵਾਂ, ਠੀਕ ਹੈ, ਅਕਲ ਲਈ ਹੋਈ ਆ। ਹਾਂ, ਕੋਈ ਉਹ ਚੀਜ਼ ਨੂੰ ਪ੍ਰੈਕਟੀਕਲ ਸਾਡੀ ਧੀ ਭੈਣ ਨੂੰ ਕੋਈ ਹੱਥ ਲਾਊਗਾ ਫੇਰ ਅਸੀਂ ਦੱਸ ਦਾਂਗੇ ਹਨਾ ਅਗਲੇ ਨੂੰ ਕੀ ਹੁੰਦਾ। ਗਾਲਾਂ ਕੱਢਣ ਨੂੰ ਕੀ ਹੈ, ਗਾਲਾਂ ਧਮਕੀਆਂ ਹੁੰਦੀਆਂ, ਇਹ ਧਮਕੀਆਂ ਤੁਹਾਡੇ ਪੱਲੇ ਕੀ ਆ, ਕੱਖ ਵੀ ਨਹੀਂ ਹੈਗਾ ਨਾ। ਜਿਹੜਾ ਮੋਹਰਿਓਂ ਸਾਨੂੰ ਵੀ ਕੱਢੂਗਾ ਉਹਦੇ ਵੀ ਕਿਹੜਾ ਪੱਲੇ ਹੋਊਗਾ ਕੁਛ। ਉਹ ਹਾਰਿਆ ਹੋਇਆ ਬੰਦਾ ਗਾਲ ਤੇ ਆਉਂਦਾ ਹੁੰਦਾ, ਜਦੋਂ ਹਾਰ ਜਾਂਦਾ ਨਾ ਬੰਦਾ ਉਹਦੇ ਕੋਲ ਕੁਛ ਨਹੀਂ ਰਹਿ ਜਾਂਦਾ ਜਵਾਬ ਦੇਣ ਨੂੰ, ਫੇਰ ਉਹ ਗਾਲ ਤੇ ਆਉਂਦਾ। ਮੇਰੀ ਜਿਹੜੀ ਟੀਮ ਹੋਊਗੀ, ਹੁਣ ਸੁਣੋ ਫੇਰ, ਮੇਰੀ ਜਿਹੜੀ ਟੀਮ ਹੋਊਗੀ, ਸਾਨੂੰ ਭਾਵੇਂ ਕੋਈ ਮੂੰਹ ਤੇ ਵੀ ਆ ਕੇ ਗਾਲਾਂ ਕੱਢ ਦੇਵੇ ਤੇ ਅਸੀਂ ਉਹਦਾ ਗੁੱਸਾ ਨਹੀਂ ਕਰਾਂਗੇ। ਅਸੀਂ ਉਹਨੂੰ ਇਹ ਸਮਝਾਂਗੇ ਵੀ ਅਗਿਆਨੀ ਆ, ਮੂਰਖ ਆ ਇਹ। ਤੇ ਜੇ ਉਹ ਕੋਈ ਐਕਸ਼ਨ ਸਾਡੇ ਤੇ ਕਰੂਗਾ ਵੀ ਸਾਨੂੰ ਕੋਈ ਕੁੱਟਣ ਮਾਰਨ ਦੀ ਗੱਲ ਜਾਂ ਕੋਈ ਵੈਸੇ ਜਿੱਦਾਂ ਤੁਸੀਂ ਕਹਿੰਦੇ ਹੁੰਦੇ ਸੋਧਾ ਲਾਉਣ ਦੀ, ਫੇਰ ਫੇਰ ਅਸੀਂ ਉਹਨੂੰ ਦੱਸਾਂਗੇ, ਫੇਰ ਦੋ ਥਾਂ ਕਰਕੇ ਤੋਰਾਂਗੇ। ਫਿਰ ਉਦੋਂ ਬਾਅਦ ਚੋਂ ਆ ਗਈ ਗੱਲ ਨਸ਼ੇ ਨਸ਼ੇੜੀਆਂ ਦੀ, ਵੀ ਜਿਹੜੇ ਨਸ਼ੇ ਜਿਹੜੇ ਹੈਗੇ ਆ ਛਡਾਉਣੇ ਆ।